ਡਿਮਾਂਡ ਆਪਾਂ ਜੀ ਇਹ ਮੰਗਣ ਨੂੰ ਜਿੰਨੇ ਮਰਜ਼ੀ, ਚਾਰ ਲੱਖ ਤੇ ਨੱਬੇ ਹਜ਼ਾਰ ਦਾ ਦਿਆਂਗੇ।
ਹਾਂ ਨਹੀਂ?
ਹਾਂ ਨਾ ਜੀ।
ਇਹਦੀ ਡਿਮਾਂਡ ਦੀ ਗੱਲ ਕਰੀਏ?
ਇਹ ਦਿਆਂਗੇ ਜੀ ਛੇ ਲੱਖ ਦਾ।
ਛੇ ਲੱਖ ਦਾ, ਹਾਂ ਨਹੀਂ?
ਹਾਂ ਨਾ, ਮੌਕੇ ਤੇ ਕਰ ਲਾਂਗੇ ਮਾਨ।
ਠੀਕ ਹੈ ਜੀ, ਮੌਕੇ
ਇਹਦੀ ਡਿਮਾਂਡ ਹੈ ਜੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ।
ਇੱਕ ਲੱਖ ਸੱਠ ਹਜ਼ਾਰ ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ
ਮੌਕੇ ਤੇ ਮੌਕੇ ਤੇ ਦੇ ਕਰ ਦਿਆਂਗੇ ਪੰਜ ਹਜ਼ਾਰ ਦਾ ਮਾਣ।
ਮਿੱਤਰੋ, ਪਿੰਡ ਨਸੀਰੇ ਵਾਲੇ ਖੜੇ ਆ ਤੁਹਾਡੇ ਵਾਸਤੇ ਨਾ ਸਾਰੇ ਖੇਤੀ ਸੰਦ ਇੱਕੇ ਘਰੇ ਵਿਕਾਊ ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਆ ਵੀਰ ਜੀ, ਆਪਣੇ ਸੁਣਾਓ।
ਵਧੀਆ ਜੀ, ਤੁਸੀਂ ਦੱਸੋ ਠੀਕ ਠਾਕ?
ਠੀਕ ਹੈ ਜੀ, ਵਧੀਆ।
ਸਭ ਤੋਂ ਪਹਿਲਾਂ ਤਾਂ ਜਿਹੜਾ ਬਾਈ ਅਰਜਨ ਪੰਜ ਸੌ ਪਚਵੰਜਾ ਡੀ ਆਈ, ਇਹ ਕਿਹੜਾ ਮਾਡਲ ਆ?
ਹਾਂਜੀ, ਇਹ ਆ ਜੀ ਉੱਨੀ ਮਾਡਲ।
ਦੋ ਹਜ਼ਾਰ ਤੇ ਉੱਨੀ ਮਾਡਲ ਆ।
ਹਾਂਜੀ।
ਠੀਕ ਹੈ ਜੀ, ਨੰਬਰ?
ਨੰਬਰ ਲੁਧਿਆਣੇ ਦਾ ਜੀ, ਪਹਿਲੀ ਪਾਰਟੀ ਦੇ ਨਾਲ।
ਫਸਟ ਓਨਰ ਆ, ਲੁਧਿਆਣੇ ਦਾ ਨੰਬਰ ਆ।
ਹਾਂਜੀ।
ਤੇ ਬਾਕੀ ਇਸ tractor ਦੇ ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਅਗਲੇ ਤਾਂ ਹੈਗੇ ਆ ਜੀ ਸੱਠ ਕੁ ਪੈਸੇ, ਮਗਰਲੇ ਹੈਗੇ ਆ ਪੈਂਹਠ ਤੋਂ ਸੱਤਰ ਪੈਸਿਆਂ ਦੇ ਕਰੀਬ ਨਾਲ ਦੇ।
ਠੀਕ ਆ।
ਸਾਰਾ ਕੋਈ ਚੌਦਾਂ ਸੌ ਘੰਟਾ ਚੱਲਿਆ।
ਕੰਪਨੀ ਰਿਕਾਰਡ ਨਾਲ?
ਕੰਪਨੀ ਰਿਕਾਰਡ ਨਾਲ, ਜੋ ਮਰਜ਼ੀ ਚੈੱਕ ਕਰ ਸਕਦੇ ਆ ਜੀ।
ਠੀਕ ਹੈ ਜੀ।
ਕਿਤੇ ਚਾਬੀ ਲੱਗੀ ਹੋਵੇ, ਆਉਣ ਜਾਣ ਦਾ ਖਰਚਾ ਦੇ ਦਿਆਂਗੇ ਜੀ।
ਵੀ ਇੰਨੀ ਗਾਰੰਟੀ ਆ ਤੁਹਾਡੀ?
ਐਂਟੀ ਫੁੱਲ ਗਾਰੰਟੀ ਆ ਯਾਰ, ਫੁੱਲ
ਠੀਕ ਆ, ਫੁੱਲ ਗਾਰੰਟੀ ਆ ਵੀ ਜੇ ਚਾਬੀ ਲੱਗ ਚਾਬੀ ਲੱਗੀ ਤੁਸੀਂ ਆਉਣ ਜਾਣ ਦਾ ਖਰਚਾ ਦੇ ਦਿਓਗੇ।
ਫਾਈਬਰ ਦੀ ਛਤਰੀ। ਹਾਂ, ਆਹ ਵੇਖ ਯਾਰ, ਕਿਹੜੀ ਗੱਲ, ਤੂੰ ਚੱਜ ਨਾਲ ਵਿਖਾ ਸਾਡੇ, ਅਸੀਂ ਕਿਹੜਾ ਕੋਈ ਆਹ ਚੱਕੀਆਂ ਨਹੀਂ। ਇੱਕ ਮਿੰਟ ਸਰ, ਇੱਕੋ ਨਾਪ ਨੂੰ ਇੱਧਰ ਆ, ਇਹ ਤੈਨੂੰ ਵਿਖਾਉਣੇ ਆ। ਉਧਰਲੇ ਪਰਲੀ ਸ਼ੇਡ ਵੀ ਖੋਲ ਦੇ, ਇੱਧਰ ਆ। ਜਿਹੜੀ ਚੀਜ਼ ਵੇਖਣ ਵਾਲੀ ਭਾਜੀ ਸਾਰੇ ਵਿਖਾਓ ਲੈ, ਚੈੱਕ ਕਰ ਯਾਰ, ਕਿਹੜੀ ਗੱਲ ਆ।
ਠੀਕ ਹੈ ਜੀ। ਵੀ tractor ਸਾਰਾ ਓਰੀਜਨਲ ਆ।
ਰੀਜਨਲ ਆ, ਰੀਜਨਲ। ਜਿਹੜੀ ਚੀਜ਼ ਵੇਖਣ ਵਾਲੀ ਉਧਰ ਪੰਪ ਤੇ ਕਿਤੇ ਚਾਬੀ ਲੱਗੀ ਤਾਂ ਦੱਸ।
ਠੀਕ ਹੈ ਜੀ।
ਹਾਂਜੀ, ਕਿਸੇ ਤਰ੍ਹਾਂ ਪਲੇਟ ਜਿਹੜਾ ਕੁਝ ਮਰਜ਼ੀ ਵੇਖ।
ਆ ਬੰਪਰ ਬੰਪਰ ਸਾਰਾ ਆਈ ਦਿਓਗੇ?
ਹਾਂ, ਧੱਕੇ ਵਾਲਾ ਬੰਪਰ ਆ ਨਾਲੇ।
ਠੀਕ ਹੈ ਜੀ, ਸਮਾਨ ਜਿਵੇਂ ਫਾਈਬਰ ਹੁੱਡ, ਬੰਪਰ ਸਭ ਕੁਝ ਨਾਲ ਮਿਲੂਗਾ।
ਸਭ ਕੁਝ ਸਭ ਕੁਝ ਹੈ ਜੀ।
ਬਾਕੀ ਹੁਣ ਗੱਲ ਕਰਦੇ ਇਹਦੀ ਡਿਮਾਂਡ ਦੀ ਜੀ।
ਡਿਮਾਂਡ ਆਪਾਂ ਜੀ ਇਹ ਮੰਗਣ ਨੂੰ ਜਿੰਨੇ ਮਰਜ਼ੀ, ਚਾਰ ਲੱਖ ਤੇ ਨੱਬੇ ਹਜ਼ਾਰ ਦਾ ਦਿਆਂਗੇ।
ਹਾਂ ਨਹੀਂ?
ਹਾਂ ਨਾ ਹੀ ਆ।
ਚਾਰ ਨੱਬੇ ਤੋਂ ਨਹੀਂ ਕਰਦੇ?
ਕੋਈ ਸਹੀ ਦੱਸਿਆ ਮੌਕੇ ਤੇ, ਚੱਲ ਜਿਹੜਾ ਭਰਾ ਦਾ ਕੋਈ ਕਰ ਲਾਂਗੇ ਮਾਨਤਾਨ।
ਠੀਕ ਹੈ ਜੀ।
ਹਾਂਜੀ।
ਅੱਗੇ ਆ ਗਿਆ ਜੀ ਸੋਨਾਲੀਕਾ ਸੱਠ।
ਦੋ ਹਜ਼ਾਰ ਅਠਾਰਾਂ ਮਾਡਲ ਆ ਜੀ।
ਠੀਕ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜਾਬ ਨੰਬਰ ਆ।
ਹਾਂਜੀ, ਸਾਡੇ ਮੋਗੇ ਦਾ ਹੀ ਨੰਬਰ ਆ ਜੀ।
ਠੀਕ ਆ, ਪੀ ਬੀ ਉਨੱਤੀ ਮੋਗਾ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਵੀਆਂ।
ਹਾਂਜੀ।
ਗੱਲ ਕਰੀਏ ਜੀ ਰੰਗ ਪੇਂਟ ਦੀ?
ਰੰਗ ਪੇਂਟ ਰੀ ਨਾਲ ਕਿਤੇ ਬੁਰਸ਼ ਲੱਗਾ ਹੋਵੇ, ਆਉਣ ਜਾਣ ਦਾ ਖਰਚਾ ਦੇ ਦਿਆਂਗੇ।
ਠੀਕ ਆ, ਇਹ ਵੀ tractor ਜੇ ਕਿਤੇ ਮਾੜਾ ਮੋਟਾ ਰੰਗ ਪੇਂਟ ਹੋਇਆ ਤਾਂ ਫੁੱਲ ਗਾਰੰਟੀ ਆ ਤੁਹਾਡੀ, ਵੀ ਸਾਰਾ ਓਰੀਜਨਲ ਆ।
ਫੁੱਲ ਗਾਰੰਟੀ ਆ ਜੀ, ਫੁੱਲ ਰੀਜ ਨਾਲ ਆ। ਨਾਲ ਦੇ ਟਾਇਰ ਹੈਗੇ ਆ ਸੱਠ ਪਏ ਚਾਰੇ।
ਚਾਰੇ ਟਾਇਰ ਸੱਠ ਕੁ ਪੈਸੇ ਆ।
ਹਾਂਜੀ।
ਤੇ ਸਮਾਨ ਇਹਦੇ ਨਾਲ ਬਈ?
ਇਹਦੇ ਨਾਲ ਸਭ ਕੁਝ ਮਿਲੂ, ਟਾਪ ਲਿੰਕ ਫੱਟੀ ਮਿਲੂ, ਛਤਰੀ ਨਹੀਂ ਹੈਗੀ।
ਛਤਰੀ ਹੈ ਨੀ ਗੀ, ਟਾਪ ਲਿੰਕ ਫੱਟੀ ਨਾਲ ਆ।
ਹਾਂਜੀ, ਆ ਲਾਗੇ ਵਿਖਾ ਦੇ, ਕਿਤੇ ਵੀ ਕੋਈ ਚੱਕਰ ਨਹੀਂ, ਆਪਾਂ ਨੂੰ ਕਿਹੜਾ ਕੋਈ ਗੱਲ ਆ ਯਾਰ।
ਠੀਕ ਹੈ ਜੀ, ਇਹਦੀ ਡਿਮਾਂਡ ਦੀ ਗੱਲ ਕਰੀਏ?
ਇਹ ਦਿਆਂਗੇ ਜੀ ਚਾਰ ਲੱਖ ਤੇ ਪੈਂਤੀ ਹਜ਼ਾਰ ਦਾ।
ਚਾਰ ਪੈਂਤੀ ਚੋਂ ਨਹੀਂ ਕਰਦੇ ਮਾੜਾ ਮੋਟਾ?
ਕਰ ਲਾਂਗੇ ਭਰਾ ਦਾ ਮਾਨ ਤਾਂ।
ਠੀਕ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਚਾਰ ਲੱਖ ਪੈਂਤੀ ਹਜ਼ਾਰ ਚੋਂ ਫੁੱਲ ਮਾਨਤਾਨ ਕੀਤਾ ਜਾਊਗਾ। ਅੱਗੇ ਆ ਗਿਆ ਬਈ ਛੱਤੀ ਤੀਹ ਹਾਲੈਂਡ ਛੱਤੀ ਤੀਹ ਮਾਡਲ।
ਹਾਲੈਂਡ ਮਾਡਲ ਅਠਾਰਾਂ ਜੀ।
ਇਹ ਵੀ ਅਠਾਰਾਂ ਮਾਡਲ ਆ।
ਹਾਂਜੀ।
ਨੰਬਰ ਇਹ ਵੀ ਪੰਜਾਬ ਹੈ।
ਹਾਂਜੀ, ਮੋਗਾ ਨੰਬਰ ਹੀ ਆ ਜੀ।
ਠੀਕ ਹੈ ਜੀ, ਪੀ ਬੀ ਉਨੱਤੀ ਮੋਗੇ ਦਾ ਨੰਬਰ ਆ, ਬਾਰ ਲਾਈਟ ਲੱਗੀ ਆ, ਸਾਰਾ ਸਮਾਨ ਆਈ ਦਿਓਗੇ ਜੀ?
ਹਾਂਜੀ ਹਾਂਜੀ, ਐ ਪੰਪ ਸਭ ਕੁਝ ਲੱਗਾ।
ਇਸੇ ਤਰ੍ਹਾਂ ਹੀ ਦਿਆਂਗੇ ਜੀ
ਐਂਪ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਆਈ ਨਾਲ ਮਿਲੂਗਾ।
ਸਭ ਕੁਛ।
ਬਾਕੀ tractor ਸਾਰਾ ਰੀਨਲ ਆ, ਕੰਪਨੀ ਰਿਕਾਰਡ ਨਾਲ ਹੀ ਚੱਲਿਆ ਹੋਣਾ ਜੀ।
ਰੀ ਨਾਲ ਆ ਜੀ, ਰੀ ਨਾਲ ਕੰਪਨੀ ਰਿਕਾਰਡ ਨਾਲ ਚੈੱਕ ਕਰਾ ਸਕਦੇ ਜੀ।
ਠੀਕ ਹੈ ਜੀ, ਕੰਪਨੀ ਚੋਂ ਚੈੱਕ ਕਰਾ ਸਕਦੇ ਹੋ, ਕੰਪਨੀ ਰਿਕਾਰਡ ਨਾਲ tractor ਚੱਲਿਆ ਜਿੰਨਾ ਵੀ ਚੱਲਿਆ। ਬਾਕੀ ਮੈਸੀ ਵਾਲੀ ਰੇਸ ਲੱਗੀ ਆ, ਆਈ ਦਿਓਗੇ ਸਾਰਾ
ਹਾਂਜੀ, ਇਸੇ ਤਰ੍ਹਾਂ ਹੀ ਉਹ ਐਂਪ ਵੀ ਲੱਗਾ, ਵੱਡਾ ਲੱਗਾ, ਸਾਰਾ ਕੁਛ
ਐਂਪ, ਫਾਈਬਰ ਹੁੱਡ, ਸਾਰਾ ਸਮਾਨ ਨਾਲ ਮਿਲੂਗਾ।
ਨਾਲ ਮਿਲੂਗਾ ਜੀ।
ਠੀਕ ਹੈ ਜੀ, ਇਹਦੀ ਡਿਮਾਂਡ ਦੀ ਗੱਲ ਕਰੀਏ
ਇਹ ਦਿਆਂਗੇ ਜੀ ਛੇ ਲੱਖ ਦਾ।
ਛੇ ਲੱਖ ਦਾ, ਹਾਂ ਨਹੀਂ?
ਹਾਂ ਨਾ, ਮੌਕੇ ਤੇ ਕਰ ਲਾਂਗੇ ਮਾਨ।
ਠੀਕ ਹੈ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ, ਛੇ ਲੱਖ ਡਿਮਾਂਡ ਆ।
ਡਿਮਾਂਡ ਆ, ਕੋਈ ਮਾਨਤਾਨ ਕਰਾਂਗੇ ਪੰਜ ਸੱਤ ਹਜ਼ਾਰ ਦਾ।
ਠੀਕ ਹੈ ਜੀ, ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ।
ਹਾਂਜੀ ਹਾਂਜੀ, ਇੱਕੀ ਮਾਡਲ ਆ ਜੀ।
ਠੀਕ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਦਾ, ਨੰਬਰ
ਨੰਬਰ ਇਹ ਜਗਰਾਵਾਂ ਦਾ ਪੀ ਪੱਚੀ।
ਪੀ ਬੀ ਪੱਚੀ ਜਗਰਾਵਾਂ ਦਾ ਨੰਬਰ ਆ। ਰੰਗ ਪੇਂਟ ਰੀਨ ਵਾਲਾ ਜੀ,
ਹਜੇ ਤਾਂ ਕੋਰਸ ਚੱਲਿਆ ਕਿਹੜਾ, ਛੇ ਸੱਤ ਸੌ ਘੰਟਾ ਚੱਲਿਆ ਹਰ।
ਕੰਪਨੀ ਰਿਕਾਰਡ ਨਾਲ ਹੀ।
ਹਾਂਜੀ ਹਾਂਜੀ,
ਠੀਕ ਹੈ ਜੀ, ਟਾਇਰ ਇਹਦੇ ਨਵੇਂ ਆ।
ਨਵਿਆਂ ਵਰਗਿਆ ਚੱਲਿਆ ਇਹਨੇ, ਹਜੇ ਬੰਬਲ ਵੀ ਨਹੀਂ ਜਾਈ ਨਾਲ ਘਸੇ।
ਠੀਕ ਆ, ਸਮਾਨ ਇਹਦੇ ਨਾਲ ਪੂਰਾ ਕਰਕੇ ਦਿਓਗੇ, ਡੰਡਾ, ਫੱਟੀ, ਛਤਰੀ?
ਤਾਂ ਸਾਰਾ ਕੁਝ ਮਿਲੂ, ਡੰਡੇ ਡੁੰਡੇ। ਹਾਂਜੀ ਹਾਂਜੀ, ਜੋ ਏਜੰਸੀ ਚ ਆਉਂਦਾ ਜੀ
ਠੀਕ ਆ, ਜੋ ਏਜੰਸੀ ਚੋਂ ਸਮਾਨ ਆਉਂਦਾ ਉਹ ਸਾਰਾ ਪੂਰਾ ਕਰਕੇ ਦਿਓਗੇ।
ਕਰਕੇ ਦਿਆਂਗੇ ਜੀ, ਕਰਕੇ ਦਿਆਂ।
ਠੀਕ ਆ, ਕੰਪਨੀ ਰਿਕਾਰਡ ਨਾਲ ਚੱਲਿਆ, ਬਾਕੀ ਇੰਜਣ ਗੇਅਰ ਵਾਹ ਕੇ ਚਲਾ ਕੇ ਲਿਆ ਸਕਦੇ ਹੋ।
ਮੈਂ ਕਹਿੰਦਾ ਯਾਰ ਜਦੋਂ ਮਰਜੀ, ਕਿਹੜੀ ਗੱਲ ਆ ਫਿਰ, ਕਿਹੜੀ ਗੱਲ ਆ, ਅਗਲੇ ਨੇ ਗੁੱਟੀ ਆ, ਨੋਟ ਮਾੜਾ ਹੋਇਆ ਮੇਰੇ ਵਰਗੇ ਨੇ ਕੱਢ ਕੇ ਫੜਾ ਦੇਣਾ।
ਠੀਕ ਆ,
ਚੀਜ਼ ਦੀ ਤਸੱਲੀ ਕਰੇ, ਕੋਈ ਚੱਕਰ ਨਹੀਂਗਾ।
ਕੀ ਡਿਮਾਂਡ ਆ ਜੀ ਇਹਦੀ?
ਇਹ ਆਪਾਂ ਦਿਆਂਗੇ ਛੇ ਲੱਖ ਦਾ।
ਹਾਂ ਨਹੀਂ?
ਇਹ ਹਾਂ ਨਾ ਹੀ ਆ।
ਠੀਕ ਆ, ਛੇ ਲੱਖ ਦਾ ਹਾਂ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ।
ਮੰਗਦੇ ਸਵਾ ਛੇ ਆ, ਪਰ ਛੇ ਲੱਖ ਦਾ ਦਿਆਂਗੇ। ਕੋਈ ਮਾਣ ਤਾਂ ਨਹੀਂ ਆਉਣ ਜਾਣ ਦਾ ਖਰਚਾ ਛੱਡ ਦਿਆਂਗੇ, ਹੋਰ ਇਹ ਤੋਂ ਵੱਧ ਕੀ ਕਰ ਦਿਆਂਗੇ।
ਠੀਕ ਹੈ ਜੀ, ਅੱਗੇ ਆ ਗਿਆ ਜੀ ਪੰਜ ਸੌ ਪਝੱਤਰ,
ਹਾਂ, ਇਹ ਛਿਆਨਵੇਂ ਮਾਡਲ,
ਉੱਨੀ ਸੌ ਛਿਆਨਵੇਂ ਮਾਡਲ ਦਾ, ਨੰਬਰ ਪੰਜਾਹ ਵਾ, ਪੰਜਾਬ।
ਨੰਬਰ ਪੰਜਾਬ ਆ ਜੀ, ਪੀ ਵੀ ਛਿਆਲੀ ਤਰਨ ਤਾਰਨ ਦਾ।
ਠੀਕ ਆ, ਤਰਨ ਤਾਰਨ ਦਾ ਨੰਬਰ ਆ। ਗੱਲ ਕਰੀਏ ਟਾਇਰਾਂ ਦੀ,
ਟਾਇਰ ਹੈਗੇ ਆ ਜੀ ਆ ਸੱਤਰ ਕੁ ਪੈਸੇ ਹੈਗੇ ਆ ਚਾਰੇ, ਮਗਰ ਰਬੜ ਜਾਈ।
ਚਾਰੇ? ਠੀਕ ਹੈ ਜੀ, ਚਾਰੇ ਟਾਇਰ ਸੱਤਰ ਪਰਸੈਂਟ ਟਾਇਰ ਆ ਤੇ ਬਾਕੀ ਸਮਾਨ ਇਹਦੇ ਨਾਲ ਪੂਰਾ ਹੀ ਆ।
ਹਾਂਜੀ, ਸਾਰਾ ਕੁਝ ਮਿਲੂਗਾ ਜੀ।
ਠੀਕ ਆ, ਸਾਰਾ ਸਮਾਨ ਪੂਰਾ ਮਿਲੂਗਾ, ਡੰਡਾ, ਫੱਟੀ, ਛਤਰੀ, ਛੋਟੇ ਜ਼ਿਮੀਦਾਰਾਂ ਤੇ ਵੀ ਮਰਦਾ ਹੀ ਨਹੀਂ।
ਹਾਂਜੀ, ਮੈਂ ਨਾ ਵਧੀਆ, ਬਹੁਤ ਵਧੀਆ, ਮਰਦਾ ਮਰਨ ਵਾਲੀ ਤਾਂ ਗੱਲ ਹੀ ਨਹੀਂ ਕੋਈ ਹੈਗੀ।
ਠੀਕ ਆ, ਡਿਮਾਂਡ ਇਹਦੀ
ਹਾਂਜੀ, ਇਹਦੀ ਡਿਮਾਂਡ ਹੈ ਜੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ।
ਇੱਕ ਲੱਖ ਸੱਠ ਹਜ਼ਾਰ ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ
ਮੌਕੇ ਦੇ ਮੌਕੇ ਤੇ ਦੇ ਕਰ ਦਿਆਂਗੇ ਪੰਜ ਹਜ਼ਾਰ ਦਾ ਮਾਣ, ਪੰਜ ਹਜ਼ਾਰ ਦਾ ਪੂਰੇ ਦਾ।
ਫੁੱਲ ਮਾਨਤਾਨ। ਠੀਕ ਹੈ ਜੀ, ਠੀਕ ਆ।
ਹਾਂਜੀ,
ਅੱਗੇ ਆ ਟਰਾਲਾ ਜੀ
ਇਹ ਚੌਦਾਂ ਸੱਤ ਦਾ ਜੀ,
ਚੌਦਾਂ ਸੱਤ ਦਾ, ਕਿੱਥੋਂ ਦਾ ਬਣਿਆ ਜੀ?
ਇਹ ਜਲੰਧਰ ਦਾ ਬਣਿਆ ਜੀ।
ਜਲੰਧਰ ਦਾ ਬਣਿਆ ਚੌਦਾਂ ਸੱਤ ਦਾ ਟਰਾਲਾ।
ਆਪਦਾ ਆਪਾਂ ਆਪਦੇ ਆਪ ਤਿਆਰ ਕਰਾਇਆ, ਆਪਣਾ ਹੀ ਡਰੈਸ ਆ ਮਗਰ।
ਠੀਕ ਹੈ ਜੀ,
ਜੱਕਾਂ ਦੀ ਗਰੰਟੀ ਆ ਸਾਲ ਦੀ।
ਸਾਲ ਦੀ ਜਿੱਕਾਂ ਦੀ ਗਾਰੰਟੀ ਆ ਵੀ ਕੁਛ ਵੀ ਜਿੱਕਾਂ ਨੂੰ ਹੁੰਦਾ ਤੁਹਾਡੀ
ਹਾਂ, ਕੋਈ ਵਿੰਗਾ ਟੇਢਾ ਹੋ ਜੇ, ਕੋਈ ਲੀਕ ਹੋ ਜੇ, ਕੋਈ ਪਲਾਜ਼ਮਾ ਵੇਟ ਲੱਗਾ, ਟਾਟਾ ਸੇਲ ਦਾ ਮਾਲ ਆ।
ਸਾਰਾ।
ਹਾਂਜੀ ਹਾਂਜੀ, ਸਾਰੇ ਵਿਖਾ ਦੇ, ਚੰਗੀ ਤਰ੍ਹਾਂ ਵਿਖਾ ਦੇ, ਕੋਈ ਚੱਕਰ ਨਹੀਂਗਾ, ਜਿਹੜੀ ਮਰਜ਼ੀ ਮੋਹਰ ਵੇਖਣ।
ਆ ਮੋਹਰ ਲੱਗੀ ਟਾਟਾ ਸੀਲ ਦੀ, ਟਾਟਾ ਸੇਲ ਦੀ ਮੋਹਰ ਆ। ਬਾਕੀ ਟਾਇਰ ਨਵੇਂ ਆ।
ਟਾਇਰ ਵੀ ਕੁਹਾੜਿਆਂ ਵਰਗੇ ਹੀ ਆ ਜੀ।
ਠੀਕ ਹੈ ਜੀ, ਕਵਾੜਿਆਂ ਵਰਗੇ ਟਾਇਰ ਆ।
ਹਾਂਜੀ ਹਾਂਜੀ
ਬਾਕੀ ਪੂਰਾ ਮੋਡੀਫਾਈ ਹੋਇਆ ਵਿਆ, ਦੇਖੋ ਟਰਾਲਾ ਤੁਸੀਂ, ਚੌਦਾਂ ਸੱਤ ਦਾ ਨਾ ਜੀ,
ਹਾਂਜੀ, ਚੌਦਾਂ ਸੱਤ ਡਬਲ ਜੈਕ।
ਡਬਲ ਜੈਕ। ਠੀਕ ਹੈ ਜੀ,
ਅਰੇ ਦਸ ਦਾ ਗਾਟਾ ਤੇ ਦਸ ਦੀ ਗਾਡਰ ਆ, ਰੇਲ ਦਾ ਹਿੱਸਾ ਹੈ।
ਰੇਲ ਦਾ ਹਿੱਸਾ ਦਸ ਦਾ ਗਾਡਾ ਤੇ ਦਸ ਦੀ ਗਾਡਰ ਆ।
ਹਾਂਜੀ,
ਠੀਕ ਹੈ ਜੀ, ਇਹਦੀ ਡਿਮਾਂਡ ਕੀ ਹੈ ਜੀ?
ਇਹ ਦਿਆਂਗੇ ਜੀ ਆਪਾਂ ਦੋ ਲੱਖ ਤੇ ਨੱਬੇ ਹਜ਼ਾਰ ਦਾ। ਆਪਦਾ ਤਿਆਰ ਆ ਵੇਖ, ਹਾਂਡਾ ਆਪਦਾ ਹੀ ਲਿਖਾਇਆ ਹੈ, ਆਪਦਾ ਐਡਰੈਸ ਹੈ, ਨਹੀਂ ਤਾਂ ਕੋਈ ਨਹੀਂ ਦੁਕਾਨਦਾਰ ਲਿਖ ਕੇ ਦਿੰਦਾ।
ਹਾਂਜੀ ਹਾਂਜੀ, ਹਾਂਡਾ ਐਗਰੀ ਫਾਰਮ।
ਹਾਂਜੀ।
ਠੀਕ ਹੈ ਜੀ, ਮਾਨਤਾਨ ਕਰ ਦਿਓਗੇ?
ਕਰ ਦਿਆਂ ਕੋਈ ਮਾਨਤਾਨ ਭਰਾ ਦਾ, ਕੋਈ ਗੱਲ ਨਹੀਂ।
ਠੀਕ ਹੈ ਜੀ। ਅੱਗੇ ਇਹ ਕਿੰਨੇ ਫੁੱਟ ਹੈ ਜੀ?
ਇਹ ਵੀ ਚੌਦਾਂ ਹੀ ਆ ਜੀ।
ਇਹ ਵੀ ਚੌਦਾਂ ਸੱਤ ਹੀ ਦੋਵੇਂ?
ਹਾਂ, ਇੱਕੋ ਚੀਜ਼ ਹੀ ਆ ਜੀ, ਜਿਹੜਾ ਮਰਜ਼ੀ ਲੈ ਜੀ।
ਅੱਛਾ, ਇੱਕੋ ਚੀਜ਼ ਹੀ। ਇਹਦੀ ਡਿਮਾਂਡ ਜੀ?
ਇਹ ਵੀ ਓਨੇ ਦਾ ਹੀ ਆ ਜੀ।
ਠੀਕ ਆ, ਸੇਮ ਹੀ ਰੇਟ ਆ, ਸੇਮ ਹੀ ਕੁਆਲਿਟੀ ਆ, ਸੇਮ ਹੀ
ਸੇਮ ਸੇਮ ਰੇਟ ਆ ਯਾਰ, ਸੇਮ ਹੀ ਕੁਆਲਿਟੀ ਆ, ਕੋਈ ਵੀ ਟਾਇਰ ਬੇਦਾਗ ਆ।
ਬਣਿਆ, ਸੇਮ ਹੀ ਆ। ਠੀਕ ਹੈ ਜੀ।
ਹਾਂਜੀ, ਕੋਈ ਚੱਕਰ ਨਹੀਂ, ਜਿੱਥੋਂ ਤੱਕ ਮਰਜ਼ੀ ਵਿਖਾ ਦੇ। ਟਾਟਾ ਸੇਲ ਦਾ ਹੀ ਮਾਲ ਇਹਨੂੰ, ਟਾਟਾ ਸੇਲ ਦਾ ਹੀ।
ਠੀਕ ਹੈ ਜੀ।
ਹਾਂਜੀ।
ਇੱਧਰ ਵੀ
ਹਾਂ, ਗਿਆਰਾਂ ਸਾਢੇ ਛੇ ਆ।
ਇਹ ਗਿਆਰਾਂ ਸਾਢੇ ਛੇ ਦਾ।
ਹਾਂਜੀ।
ਇਹ ਵੀ ਕਿੱਥੋਂ ਦਾ ਬਣਿਆ?
ਇਹ ਡਿਸਪੋਜ਼ਲ ਬਣਿਆ ਜੀ, ਮੈਂ ਜਿਹੜੀ ਗੱਲ ਕਰਨ ਵਾਲੀ ਉਹ ਗੱਲ।
ਇਹ ਡਿਸਪੋਜ਼ਲ ਆ।
ਹਾਂਜੀ, ਇਹ ਗਿਆਰਾਂ ਸਾਢੇ ਛੇ ਦਾ ਜੀ।
ਠੀਕ ਆ। ਠੀਕ ਆ, ਬੈੱਡ ਵੁੱਡ ਆਈ ਦਿਓਗੇ?
ਬੈੱਡ ਇਸੇ ਤਰ੍ਹਾਂ ਹੀ ਜਾਲੀ ਜੂੜੀ ਲੱਗੀ, ਟਾਇਰ ਟੂਰ ਬੇਦਾਗ ਆ।
ਠੀਕ ਆ, ਵੀ ਕੰਮ ਦਿੰਦੇ ਆ ਹਜੇ।
ਦਾ ਹਾਂ ਜੀ, ਦਸ ਨੜੀ ਹੱਬਾਂ ਹੈ।
ਠੀਕ ਹੈ ਜੀ।
ਹਾਂਜੀ, ਜੈਕ ਦੀ ਇਹਦੀ ਵੀ ਗਾਰੰਟੀ ਆ।
ਜੈਕ ਦੀ ਇਹਦੀ ਵੀ ਗਾਰੰਟੀ ਆ, ਘਰੇ ਰੱਖਣ ਨੂੰ ਵਧੀਆ।
ਵਧੀਆ ਜੀ, ਗਿਆਰਾਂ ਸਾਢੇ ਛੇ ਦਾ ਜੈਕ ਵਾਲਾ, ਦਸ ਦੇ ਗਾਡਰਾਂ 'ਚ।
ਠੀਕ ਹੈ ਜੀ।
ਹਾਂਜੀ।
ਇਹਦੀ ਡਿਮਾਂਡ ਜੀ?
ਇਹ ਦਿਆਂਗੇ ਇੱਕ ਲੱਖ ਸੱਠ ਹਜ਼ਾਰ ਦਾ ਜੀ।
ਠੀਕ ਆ, ਹਾਂ ਨਹੀਂ
ਮੌਕੇ ਤੇ ਕਰ ਲਾਂਗੇ ਭਰਾਵਾਂ ਦਾ, ਜਿਵੇਂ ਕਹੇਗਾ।
ਠੀਕ ਹੈ, ਇੱਕ ਸੱਠ ਚੋਂ ਵੀ ਮੌਕੇ ਤੇ ਹੋ ਜੂਗੀ।
ਹੋ ਜਾਊਗਾ, ਹਾਂ ਇਹ ਵੀ।
ਹਾਂ ਨਹੀਂ ਆ। ਠੀਕ ਹੈ ਜੀ।
ਇਹ ਸਾਢੇ ਅਠਾਰਾਂ ਫੁੱਟ ਆ ਜੀ।
ਇਹਦਾ ਫਿਰ ਟਰਾਲੇ ਜਿੱਡਾ ਹੀ ਆ।
ਹਾਂਜੀ, ਭਾਵੇਂ ਸਾਰਾ ਪਿੰਡ ਬਹਿ ਕੇ ਮੱਸਿਆ ਚਲਾ ਜੇ।
ਹੈਂ। ਠੀਕ ਆ, ਸਾਰਾ ਪਿੰਡ ਬਹਿ ਕੇ ਮੱਥਿਆ ਜਾਵੜੇ ਭਲਾ। ਸਾਢੇ ਅਠਾਰਾਂ ਫੁੱਟ। ਇਹ ਕਿੱਥੋਂ ਦਾ ਬਣਿਆ ਜੀ?
ਇਹ ਵੀ ਉੱਥੋਂ ਦਾ ਹੀ ਆ ਜੀ, ਸਾਡੇ ਆਪਦੇ ਹੀ ਬਣਾਏ ਆ ਜੀ ਕੋਈ ਝੂਠ।
ਅੱਛਾ, ਮਤਲਬ ਵੀ ਸਾਰੇ ਤੁਸੀਂ ਜਲੰਧਰੋਂ ਤਿਆਰ ਕਰਾਉਣੇ ਆ?
ਹਾਂਜੀ, ਆਪਦੇ ਹੀ ਬਣਾਏ ਤੇ ਆ।
ਠੀਕ ਹੈ ਜੀ, ਜਲੰਧਰੋਂ ਤਿਆਰ ਹੋਇਆ। ਇਹ ਵੀ ਟਾਟਾ ਸੇਲ ਦਾ ਮਾਲ ਹੀ ਆ?
ਟਾਟਾ ਸੇਲ ਦੇ ਮਾਲ ਨਾਲ ਹੈ ਜੀ ਸਾਰਾ ਹੀ।
ਠੀਕ ਆ, ਟਾਟਾ ਸੇਲ ਦਾ ਮਾਲ ਆ, ਵੈੱਡ ਵੁੱਡ ਨਾਲ ਆ, ਇਹ ਵੀ ਪੂਰਾ ਮੋ-
ਟਾਇਰ ਵੀ ਫਿਰ ਨਵਿਆਂ ਵਰਗੇ ਆ, ਸਾਰਾ ਕੁਝ ਉਸੇ ਤਰ੍ਹਾਂ ਹੀ ਆ, ਕੋਈ ਚੱਕਰ ਨਹੀਂ ਗਾ ਯਾਰ।
ਹਾਂ, ਮੋਡੀਫਾਈ ਹੋਇਆ ਹੋਇਆ ਪੂਰਾ ਟਰਾਲਾ ਇਹ ਵੀ।
ਹਾਂਜੀ, ਦੂਜੇ ਪਾਸੇ ਦੀ ਹੋ ਕੇ ਵੀ ਗਾਰਡ ਨਿਕਾ ਦੇ, ਕੋਈ ਚੱਕਰ ਨਹੀਂ। ਉਧਰ ਦੀ ਲੰਘ ਗਿਆ।
ਆਏ ਨਹੀਂ ਹੈਗਾ।
ਮੈਂ ਇੱਧਰ ਲੰਘਿਆ ਨਹੀਂ ਜਾਣਾ ਮੇਰੇ ਹਿਸਾਬ ਨਾਲ, ਵੇਖ ਲਾ। ਲੰਘ ਜਾ,
ਪੂਰਾ ਮੋਡੀਫਾਈ ਹੋਇਆ ਟਰਾਲਾ।
ਲੰਘ ਜਾ, ਔਖਾ ਜਿਹਾ।
ਇਹਦੇ ਨਾਲ ਵੀ ਵੈੱਡ ਵੁੱਡ ਪੂਰਾ ਮਿਲੂਗਾ।
ਸਾਰਾ ਕੁਝ ਯਾਰ, ਉੱਤੇ ਤਰਪਾਲ ਪਾਉਣ ਤੇ ਹੀ ਪੈਪ ਆ, ਕੋਈ ਵੀ ਕਮੀ ਪੇਸ਼ੀ ਨਹੀਂ ਗੀ।
ਤਰ ਠੀਕ ਆ, ਪੂਰਾ ਐਨ ਚੰਗਾ।
ਆਲੂਆਂ ਉਲੂਆਂ ਨੂੰ ਪੂਰਾ ਸਾਢੇ ਅਠਾਰਾਂ ਫੁੱਟ। ਹਾਂਜੀ, ਇਹ ਵਨ ਆ ਜੀ।
ਇਹਦੀ ਡਿਮਾਂਡ ਕੀ ਆ?
ਇਹ ਦਿਆਂਗੇ ਸਾਢੇ ਤਿੰਨ ਲੱਖ ਦਾ।
ਸਾਢੇ ਤਿੰਨ ਚੋਂ ਨਹੀਂ ਕਰਦੇ?
ਕੋਈ ਨਹੀਂ, ਕਰ ਲਾਂਗੇ ਭਰਾਵਾਂ ਦਾ ਮਾਨ ਤਾਨ।
ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ।
ਹਾਂਜੀ, ਇੱਕ ਉਹ ਫਾਰਮ ਟਰੈਕ ਵਿਖਾ ਦੀ, ਫੋੜ ਆ ਛੱਤੀ ਤੋਂ।
ਅੱਛਾ, ਇੰਜਣ ਫੋਰਡ ਦਾ।
ਇੰਜਣ ਸੱਠ ਦਾ ਵਾ, ਛੋ ਸੱਠ ਦੀ ਆ, ਹਿੱਸਾ ਵੀ ਸੱਠ ਦਾ।
ਠੀਕ ਆ, ਮਾਡਲ?
ਮਾਡਲ ਹੈਗਾ ਨੱਬੇ।
ਨੱਬੇ, ਟਾਇਰ ਟੂਰ ਚੰਗੇ ਆ।
ਹਾਂਜੀ, ਟਾਇਰ ਵਧੀਆ, ਅੱਧੇ ਕੁ ਟਾਇਰ ਹੈਗੇ ਚਾਲੀ।
ਠੀਕ ਆ ਜੀ।
ਹਾਂਜੀ, ਸਾਰਾ ਕੁਝ ਹੀ, ਸਭ ਕੁਝ ਇਹਦੇ ਨਾਲ ਹੈ।
ਸਮਾਨ ਇਹਨਾਂ ਵੀ ਪੂਰਾ। ਕੀ ਕੀ ਡਿਮਾਂਡ ਹੈ ਇਹਦੀ ਜੀ?
ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ।
ਹਾਂ ਨਾ ਜੀ?
ਹਾਂ, ਨਹੀਂ, ਮੌਕੇ ਤੇ ਕਰ ਲਾਂਗੇ ਜਿਵੇਂ ਕਹੇਗਾ।
ਇੱਕ ਲੱਖ ਤੀਹ ਹਜ਼ਾਰ ਚੋਂ ਵੀ।
ਦਸ ਮਾਡਲ ਦਾ ਇੰਜਣ ਰੱਖਿਆ ਵਿੱਚ ਇਹਦੇ।
ਠੀਕ ਆ, ਦਸ ਮਾਡਲ ਫਾਰਮ ਦਾ ਇੰਜਣ।
ਹਾਂਜੀ, ਹਿੱਸਾ ਵੀ ਸੱਠ ਵਾਲਾ, ਛੋ ਵੀ ਸੱਠ ਵਾਲੀ। ਕੋਈ ਕਹੇਗਾ ਨਾ ਵੀ ਇਹ ਫੋੜ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਆ ਮਸ਼ੀਨ ਆ ਕੇ ਐਸ ਦਸ ਮਾਡਲ।
ਬਸ ਤੂੜੀ ਵਾਲੀ ਕੇ ਐਸ ਵਾਲਿਆਂ ਦੀ ਮਸ਼ੀਨ ਆ। ਕਿੱਥੋਂ ਦੀ ਬਣੀ ਹੈ ਜੀ ਇਹ?
ਇਹ ਕੇ ਐਸ ਮਲੇਰਕੋਟਲਾ।
ਮਲੇਰਕੋਟਲੇ ਦੀ।
ਹਾਂਜੀ।
ਠੀਕ ਹੈ ਜੀ, ਕਿਹੜਾ ਮਾਡਲ ਆ ਜੀ?
ਇਹ ਵੀਹ ਮਾਡਲ ਆ ਜੀ।
ਦੋ ਹਜ਼ਾਰ ਵੀਹ ਮਾਡਲ ਆ। ਇਹ ਉਨਾਹਠ ਗਿਆਰਾਂ ਦੇ ਟਾਇਰਾਂ ਵਾਲੀ ਆ?
ਹਾਂਜੀ, ਆ ਉਨਾਹਠ ਗਿਆਰਾਂ ਟਾਇਰਾਂ ਵਾਲੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਉਹ ਕੁਝ ਜਿਹੜਾ ਕੁਝ ਆਉਂਦਾ ਦੇ ਮਿਲੇਗਾ।
ਸਮਾਨ ਇਹਦੇ ਨਾਲ ਵੀ ਪੂਰਾ ਹੀ ਆ? ਠੀਕ ਹੈ ਜੀ।
ਹਾਂਜੀ, ਕੋਈ ਰੰਗ ਰੁੰਗ ਉਸੇ ਤਰ੍ਹਾਂ ਹੀ ਪਿਆ ਹੈ, ਕਿਹੜਾ ਕੋਈ ਚੱਲੀ ਇੰਨੀ।
ਹਾਂ ਵੀ ਸਾਰੀ ਰੀਜਨਲ ਹੀ ਆ ਇਹ ਵੀ।
ਹਾਂਜੀ, ਸੀ ਸਾਰੀ ਰੀ ਨਾਲ।
ਠੀਕ ਆ, ਇਹਦੀ ਕੀ ਮੁੱਲ ਹੈ, ਡਿਮਾਂਡ ਇਹਦੀ?
ਇਹਦੀ ਡਿਮਾਂਡ ਆਪਾਂ ਜੀ ਮੰਗਣ ਨੂੰ ਜਿੰਨਾ ਮਰਜ਼ੀ, ਦੋ ਲੱਖ ਵੀਹ ਹਜ਼ਾਰ ਦੀ।
ਠੀਕ ਹੈ ਜੀ, ਦੋ ਲੱਖ ਵੀਹ ਹਜ਼ਾਰ ਦੀ, ਹਾਂ ਨਹੀਂ ਆ?
ਹਾਂਜੀ ਹਾਂ ਜੀ।
ਠੀਕ ਹੈ ਜੀ। ਅੱਗੇ ਆ ਦੋ tractor ਆ।
ਇਹ ਪੈਂਤੀ ਬਾਈ ਆ ਜੀ, ਅਠਾਨਵੇਂ ਮਾਡਲ।
ਪੈਂਤੀ ਬਾਈ ਉੱਨੀ ਸੌ ਅਠਾਨਵੇਂ ਮਾਡਲ ਆ।
ਹਾਂਜੀ,
ਠੀਕ ਹੈ, ਨੰਬਰ ਪੰਜਾਬ ਆ?
ਨੰਬਰ ਪੰਜਾਬ ਆ।
ਪੰਜਾਬ ਨੰਬਰ ਆ, ਟਾਇਰ ਟੂਰ ਇਹਦੇ ਅੱਧੇ ਕ?
ਵਧੀਆ ਜੀ, ਟਾਇਰ ਅੱਧੇ ਹੈਗੇ ਆ ਚਾਰੇ।
ਠੀਕ ਹੈ ਜੀ। ਕੀ ਡਿਮਾਂਡ ਆ ਬਈ ਇਹਦੀ?
ਇਹ ਡਿਮਾਂਡ ਹੈਗੀ ਆ ਜੀ ਇਹਦੀ ਪਚਾਨਵੇਂ ਹਜ਼ਾਰ ਦਾ।
ਇੰਜਣ ਗੇਅਰ ਦਾ ਚੰਗਾ?
ਆ ਚੰਗਾ, ਪੂਰਾ ਚੰਗਾ, ਜ਼ਿਮੀਦਾਰ ਵਧੀਆ, ਡਬਲ ਕਲਚ tractor ਆ ਯਾਰ।
ਵੀ ਚੰਗਾ ਊਂ ਛੋਟੇ ਜ਼ਿਮੀਂਦਾਰ ਆਤੇ ਜਿਹਨੇ ਦੋ ਕੁ ਕਿੱਲਿਆਂ ਦੀ ਵਾਹੀ ਕਰਨੀ ਆ।
ਚੰਗਾ tractor. ਹਾਂਜੀ, ਕਰਨੀ ਆ ਜੀ।
ਠੀਕ ਹੈ ਜੀ।
ਆ ਐਂਟਰ ਆ, ਡੀ ਆਈ ਹੋਇਆ, ਬਿਆਸੀ ਮਾਡਲ ਆ।
ਐਂਟਰ। ਠੀਕ ਆ।
ਸਭ ਕੋਈ ਆਧਾਰ ਕਾਰਡ ਸਭ ਕੁਝ ਮਿਲ ਜੂਗਾ ਇਹਦਾ ਵੀ।
ਪ੍ਰੂਫ, ਟਾਇਰ ਨਵੇਂ ਆ।
ਸਭ ਟਾਇਰ ਹੈਗੇ ਆ ਸੱਤਰ ਕੁ ਪੈਸੇ ਮੰਨ ਕੇ ਚੱਲੋ ਚਾਰੇ ਹੀ, ਸੱਤਰ ਅੱਸੀ ਪੈਸੇ ਹੈਗੇ ਆ।
ਠੀਕ ਆ। ਸਮਾਨ ਪੂਰਾ?
ਸਮਾਨ ਸਭ ਮਿਲ ਜੂਗਾ ਜਿਹੜਾ ਕੋਈ ਕਹਿਣਗੇ, ਛਤਰੀ ਤੋਂ ਬਗੈਰ।
ਹਾਂ, ਡੰਡਾ ਫੱਟੀ ਮਿਲ ਜੂਗੀ।
ਹਾਂਜੀ, ਮਿਲ ਜੂਗਾ।
ਇਹਦੀ ਕੀ ਡਿਮਾਂਡ ਆ?
ਮੰਗਣ ਨੂੰ ਜਿੰਨੇ ਮਰਜ਼ੀ, ਇਹ ਪਚਾਸੀ ਹਜ਼ਾਰ ਦੀ ਹਾਂ ਨਾ ਹੀ ਆ।
ਠੀਕ ਹੈ ਜੀ। ਇਹ
ਮੰਗਣ ਨੂੰ ਭਾਵੇਂ ਨੱਬੇ ਮੰਗਾ ਲਓ, ਪਚਾਨਵੇਂ ਮੰਗਾ ਲਓ, ਪਰ ਪਚਾਸੀ ਹਜ਼ਾਰ ਦਾ ਦੇਣਾ ਹੈ।
ਠੀਕ ਆ, ਇਹ ਜਿਹੜੇ ਸਾਰੇ ਖੇਤੀ ਸੰਦ ਆਪਾਂ ਵਿਕਾਏ ਆ, ਇਹ ਕਿਹੜੇ ਪਿੰਡ ਵਿਕਾਊ ਆ?
ਇਹ ਨਸੀਰੇ ਵਾਲੇ ਆ ਜੀ।
ਪਿੰਡ ਨਸੀਰੇ ਵਾਲਾ, ਜ਼ਿਲ੍ਹਾ ਮੋਗਾ।
ਹਾਂਜੀ, ਤਹਿਸੀਲ ਧਰਮਕੋਟ ਆ।
ਨੰਬਰ ਬੋਲ ਦਿਓ।
ਅਠਾਨਵੇਂ ਸੱਤ ਪੱਚੀ ਆ ਜੀ, ਪੰਤਾਲੀ ਹਜ਼ਾਰ ਤਰੇਹਠ ਆ ਜੀ।
ਠੀਕ ਹੈ ਜੀ। ਹੁਣ ਜੀ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰ ਦਿਓ ਜੀ।
ਜ਼ਰੂਰ ਕਰਾਂਗੇ ਵੀਰ ਜੀ, ਜ਼ਰੂਰ ਕਰਾਂਗੇ।
ਠੀਕ ਆ ਬਾਈ, ਧੰਨਵਾਦ ਜੀ।